ਕਮਲ ਸਾਡੇ ਨਾਲ ਜੁੜੇ ਹੋਏ ਨੇ, ਕਮਲ ਸਾਨੂੰ ਜਾਣਕਾਰੀ ਦੇਣਗੇ। ਕਮਲ, ਇਸ ਵਕਤ ਤੁਸੀਂ ਕਿਸ ਜਗ੍ਹਾ ਤੇ ਤੁਸੀਂ ਮੌਜੂਦ ਔਰ ਰਾਤ ਭਰ ਕੀ ਕੁਝ ਹੁੰਦਾ ਰਿਹਾ ਔਰ ਔਰ ਸਵੇਰ ਵੇਲੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ? ਬਿਲਕੁਲ ਨਾਰਮਲ ਹੋ ਚੁੱਕੇ ਨੇ? ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਤਣਾਅ ਵਾਲੀ ਸਥਿਤੀ ਨਹੀਂ ਹੈ। ਤੁਹਾਡੀ ਜ਼ੁਬਾਨੀ ਸੁਣਾਂਗੇ, ਗਰਾਊਂਡ ਜ਼ੀਰੋ ਤੋਂ ਰਿਪੋਰਟ ਕੀ ਕਹਿੰਦੀ ਹੈ?
ਬਿਲਕੁਲ ਗਗਨ, ਦੇਖੋ ਖਾਸ ਤੌਰ ਤੇ ਫਿਰੋਜ਼ਪੁਰ ਸ਼ਹਿਰ, ਸਰਹੱਦੀ ਸ਼ਹਿਰ ਜੋ ਕਹਿ ਸਕਦੇ ਆ ਪਾਕਿਸਤਾਨ ਅੰਤਰਰਾਸ਼ਟਰੀ ਬਾਰਡਰ ਜਿਹੜਾ ਪਾਕਿਸਤਾਨ ਅਤੇ ਭਾਰਤ, ਉਸ ਬਾਰਡਰ ਦੇ ਉੱਪਰ ਜਿਹੜਾ ਇਹ ਕਿਸੇ ਦੇ ਸ਼ਹਿਰ ਵਸਿਆ ਹੋਇਆ। ਇੱਥੋਂ ਦਸ ਕਿਲੋਮੀਟਰ ਦੀ ਦੂਰੀ ਤੇ ਅੰਤਰਰਾਸ਼ਟਰੀ ਬਾਰਡਰ ਹੈ ਜਿਹੜਾ ਉਹ ਪੈ ਜਾਂਦਾ ਲਗਭਗ। ਇਸ ਸ਼ਹਿਰ ਦੇ ਵਿੱਚ ਕਹਿ ਸਕਦੇ ਆ ਦੇਰ ਰਾਤ ਸੁੱਖ ਸ਼ਾਂਤੀ ਹੈ, ਕਹਿ ਸਕਦੇ ਕੱਲ੍ਹ ਤੋਂ ਹੀ ਹੈ ਜੋ ਸੁੱਖ ਸ਼ਾਂਤੀ ਹੈ ਰਹੀ ਹੈ, ਕਿਉਂਕਿ ਜਿਸ ਸਮੇਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸੀਜ਼ਫਾਇਰ ਨੂੰ ਲਾਗੂ ਕਰਨ ਨੂੰ ਲੈ ਕੇ ਜਿਸ ਸਮੇਂ ਸਹਿਮਤੀ ਬਣੀ ਤਾਂ ਉਸ ਸਮੇਂ ਇਸੇ ਸ਼ਹਿਰ ਦੇ ਵਿੱਚ ਹੀ ਸਭ ਤੋਂ ਪਹਿਲਾਂ ਢੋਲ ਵਜਾਏ ਗਏ ਲੋਕਾਂ ਵੱਲੋਂ।
ਹੂੰ
ਢੋਲ ਵਜਾ ਕੇ ਲੋਕਾਂ ਵੱਲੋਂ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਗਈ ਕਿ ਦੋਨੇ ਮੁਲਕਾਂ ਦੇ ਜਿਹੜੇ ਲੋਕ ਨੇ ਉਹ ਸੁਰੱਖਿਅਤ ਰਹਿ ਗਏ, ਕਿਉਂਕਿ ਲੋਕਾਂ ਦਾ ਵੀ ਕਹਿਣਾ ਸੀਗਾ, ਮਨੁੱਖਤਾ ਦੇ ਆਧਾਰ ਦੇ ਉੱਪਰ ਵੀ ਲੋਕਾਂ ਦੇ ਬਿਆਨ ਸੀਗੇ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ ਅਤੇ ਇਹ ਭਾਰਤ ਕਦੇ ਵੀ ਪਹਿਲ ਨਹੀਂ ਕਰਦਾ। ਜੇਕਰ ਪਾਕਿਸਤਾਨ ਲਗਾਤਾਰ ਕੁਝ ਹਰਕਤਾਂ ਕਰ ਰਿਹਾ ਤਾਂ ਕਰਕੇ ਜਿਹੜਾ ਉਹਨਾਂ ਦਾ ਜਵਾਬ ਦਿੱਤਾ ਜਾ ਰਿਹਾ।
ਹੂੰ
ਤਾਂ ਉੱਥੇ ਖਾਸ ਤੌਰ ਤੇ ਕਿਸੇ ਦੇ ਜੋ ਢੋਲ ਵਜਾਏ ਗਏ, ਲੋਕਾਂ ਨੇ ਇਹ ਜਿਹੜੇ ਖੁਸ਼ੀ ਜ਼ਾਹਿਰ ਕੀਤੀ ਕਿ ਜੀ ਇਸ ਮੁਲਕ ਦੇ ਲੋਕ ਅਤੇ ਉਸ ਮੁਲਕ ਦੇ ਲੋਕ, ਦੋਹਾਂ ਮੁਲਕਾਂ ਦੇ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਗਈਆਂ, ਕਿਉਂਕਿ ਜੰਗਾਂ ਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਜੰਗ ਦੇ ਮੈਦਾਨ ਦੇ ਵਿੱਚ ਜਾਂ ਜੰਗ ਦੇ ਇਹ ਸਮੇਂ ਦੌਰਾਨ ਕਹਿ ਸਕਦੇ ਚਲੀਆਂ ਜਾਂਦੀਆਂ ਨੇ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਹਾਲਾਂਕਿ ਤਕਰੀਬਨ ਨੌ ਵਜੇ ਦੇ ਆਸ-ਪਾਸ ਜਦੋਂ ਕਹਿ ਸਕਦੇ ਇਨਫੋਰਮੇਸ਼ਨ ਆਉਣੀਆਂ ਸ਼ੁਰੂ ਹੋਈਆਂ, ਜੰਮੂ ਕਸ਼ਮੀਰ ਪਠਾਨਕੋਟ ਸਾਈਡ ਤੋਂ ਕੁਝ ਜਾਣਕਾਰੀਆਂ ਆਉਣੀਆਂ ਸ਼ੁਰੂ ਹੋਈਆਂ, ਤਾਂ ਉਸ ਸਮੇਂ ਪ੍ਰਸ਼ਾਸਨ ਵੱਲੋਂ ਜਿਹੜਾ ਇਹਤਿਆਤ ਦੇ ਤੌਰ ਤੇ ਬਲੈਕ ਆਊਟ ਹੈ ਉਹ ਲਾਗੂ ਕਰ ਦਿੱਤਾ ਗਿਆ ਸੀਗਾ ਕਿ ਬਲੈਕ ਆਊਟ ਕਰ ਦਿੱਤਾ ਗਿਆ ਸੀ ਪੂਰੇ ਫਿਰੋਜ਼ਪੁਰ ਸ਼ਹਿਰ ਨੂੰ ਇਹਤਿਆਤ ਦੇ ਤੌਰ ਤੇ ਕਿ ਦੁਸ਼ਮਣ ਉਸ ਸਮੇਂ ਵੀ ਕੋਈ ਨਾ ਕੋਈ ਐਕਟੀਵਿਟੀ ਕਰ ਸਕਦਾ।
ਹੂੰ ਠੀਕ ਹੂੰ ਹੂੰ
ਜਿਸ ਤਰੀਕੇ ਪਾਕਿਸਤਾਨ ਨੇ ਸੀਜ਼ਫਾਇਰ ਦਾ ਉਲੰਘਣ ਕੀਤਾ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਸੀਜ਼ਫਾਇਰ ਦਾ ਉਲੰਘਣ ਕਰ ਸਕਦਾ, ਤਾਂ ਉਸ ਨੂੰ ਇਹਤਿਆਤ ਦੇ ਤੌਰ ਤੇ ਜਿਹੜਾ ਫਿਰੋਜ਼ਪੁਰ ਸ਼ਹਿਰ ਨੂੰ ਬਲੈਕ ਆਊਟ ਕੀਤਾ ਗਿਆ।
ਹੂੰ
ਪਰ ਤਕਰੀਬਨ ਸਵਾ ਘੰਟਾ ਡੇਢ ਘੰਟਾ ਬਾਅਦ ਜਿਹੜਾ ਬਲੈਕ ਆਊਟ ਆ ਉਸ ਨੂੰ ਖਤਮ ਕਰ ਦਿੱਤਾ ਗਿਆ।
ਹੂੰ
ਕੋਈ ਵੀ ਮੂਵਮੈਂਟ ਹੈ ਜਿਹੜੀ ਬਾਰਡਰ ਦੇ ਉੱਪਰ ਨਹੀਂ ਦਿਖਾਈ ਦਿੱਤੀ ਅਤੇ ਇਹ ਪੂਰੀ ਰਾਤ ਜਿਹੜੀ ਕਹਿ ਸਕਦੇ ਆ ਸ਼ਾਂਤੀਪੂਰਵਕ ਬਿਨਾਂ ਤਣਾਅਪੂਰਨ ਸਥਿਤੀ ਤੋਂ ਜਿਹੜੀ ਹੈ ਫਿਰੋਜ਼ਪੁਰ ਵਾਸੀਆਂ ਦੀ ਗੁਜ਼ਰੀ ਹੈ। ਅਤੇ ਲਗਾਤਾਰ ਜਿਸ ਤਰੀਕੇ ਇਹ ਫਿਰੋਜ਼ਪੁਰ ਵਾਸੀ ਵੀ ਕਿਉਂਕਿ ਖੁਸ਼ ਨੇ ਸੀਜ਼ਫਾਇਰ ਲਾਗੂ ਹੋਣ ਨੂੰ ਲੈ ਕੇ, ਪਰ ਪਾਕਿਸਤਾਨ ਜਿਹੜਾ ਦੇਸ਼ ਕੰਗਾਲੀ ਦੇ ਉੱਪਰ ਪਹੁੰਚਿਆ ਹੋਇਆ, ਜਿਹੜਾ ਪਾਕਿਸਤਾਨ ਦੇਸ਼ ਅੱਤਵਾਦ ਦੀ ਪੁਸ਼ਤ ਪਨਾਹੀ ਕਰ ਰਿਹਾ, ਅੱਜ ਉਹੀ ਪਾਕਿਸਤਾਨ ਆਪਣੀ ਹਰੇਕ ਜਿਹੜਾ ਵਾਅਦਾ ਹਰੇਕ ਸਮਝੌਤੇ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ। ਕਿਉਂਕਿ ਸਿੱਧੇ ਤੌਰ ਤੇ ਮੰਨਿਆ ਜਾਵੇ ਤਾਂ ਜੋ ਪਾਕਿਸਤਾਨ ਦਾ ਪੂਰਾ ਇੱਕ ਕੰਟਰੋਲ ਆ, ਉੱਥੋਂ ਦੀ ਫੌਜ ਚਲਾਉਂਦੀ ਆ, ਨਾ ਕਿ ਉੱਥੋਂ ਦੇ ਪ੍ਰਧਾਨ ਮੰਤਰੀ ਚਲਾਉਂਦੇ, ਨਾ ਕਿ ਉੱਥੋਂ ਦੇ ਇਹ ਹੋਰ ਜਿਹੜੇ ਮੰਤਰੀ ਨੇ, ਡਿਪਟੀ ਪ੍ਰਧਾਨ ਮੰਤਰੀ ਨੇ, ਪ੍ਰਾਈਮ ਮਿਨਿਸਟਰ ਨੇ, ਜਾਂ ਕੋਈ ਹੋਰ ਆਗੂ ਨੇ, ਉਹ ਉੱਥੋਂ ਦਾ ਦੇਸ਼ ਨਹੀਂ ਚਲਾਉਂਦੇ। ਹਾਲਾਂਕਿ ਜਦੋਂ ਕਹਿ ਸਕਦੇ ਆਪ ਪਹਿਲਾਂ ਫੋਨ ਕਰਨਾ, ਪਹਿਲਾਂ ਫੋਨ ਕਰਕੇ ਕਹਿਣਾ ਕਿ ਚਲੋ ਆਪਾਂ ਗੱਲਬਾਤ ਤੋਰਦੇ ਆ, ਆਪਾਂ ਜਿਹੜਾ ਸੀਜ਼ਫਾਇਰ ਲਾਗੂ ਕਰਨ ਨੂੰ ਲੈ ਕੇ ਆਉਣੇ ਆ, ਡੋਨਲਡ ਟਰੰਪ ਨੂੰ ਵਿੱਚ ਪਾਉਣਾ, ਜੋ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹਨਾਂ ਨੂੰ ਵਿੱਚ ਪਾਉਣਾ ਅਤੇ ਆਪ ਹੀ ਵਿੱਚ ਪਹਿਲਾਂ ਸਟਾਰਟਿੰਗ ਕਰਕੇ ਆਪ ਹੀ ਮਾਫੀ ਮੰਗਣੀ, ਆਪ ਹੀ ਮਾਫੀ ਮੰਗ ਕੇ ਸਮਝੌਤੇ ਨੂੰ ਵਧਾਉਣਾ ਅਤੇ ਉਸ ਤੋਂ ਬਾਅਦ ਆਪ ਹੀ ਕਿਤੇ ਨਾ ਕਿਤੇ ਕਿਸੇ ਦੇ ਉਸ ਸਮਝੌਤੇ ਤੋਂ ਭੱਜਣਾ।
ਹੂੰ ਹਾਂ ਹੂੰ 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 ਹਾਂ ਹਾਂ
ਉਹ ਸਿੱਧੇ ਤੌਰ ਤੇ ਕਹਿ ਸਕਦੇ ਜਦੋਂ ਆਮ ਭਾਸ਼ਾ ਕਿਹਾ ਜਾਂਦਾ ਕਿ ਪਿੱਠ ਤੇ ਵਾਰ ਕਰਨਾ ਜਾਂ ਪਿੱਠ ਦਿਖਾ ਕੇ ਭੱਜਣਾ, ਉਸ ਨੂੰ ਕਾਇਰ ਕਿਹਾ ਜਾਂਦਾ ਅਤੇ ਪਾਕਿਸਤਾਨ ਨੇ ਇਹ ਕਾਇਰ ਦਾ ਅਵਾਰਡ ਹੈ ਜਿਹੜਾ ਲੈ ਲਿਆ।
ਜੀ ਹੂੰ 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 ਉਹ ਤਾਂ ਫਿਤਰਤ ਹੈ ਪਾਕਿਸਤਾਨ ਦੀ। ਹੂੰ ਬਿਲਕੁਲ ਫਿਤਰਤ ਹੈ ਪਾਕਿਸਤਾਨ ਦੀ ਤੇ ਆਪਣੀ ਫਿਤਰਤ ਨੂੰ ਕਾਇਮ ਰੱਖਿਆ ਪਾਕਿਸਤਾਨ ਨੇ ਇੱਕ ਤਰੀਕੇ ਦੇ ਨਾਲ। ਲੇਕਿਨ ਤੁਹਾਡੇ ਆਸ-ਪਾਸ ਅਸੀਂ ਦੇਖ ਰਹੇ ਹਾਂ ਲੋਕ, ਜ਼ਰਾ ਕੈਮਰਾ ਪੈਨ ਕਰਕੇ ਦਿਖਾਓ, ਉਹਨਾਂ ਲੋਕਾਂ ਤੱਕ ਵੀ ਜਾਓ ਕਿ ਸਵੇਰ ਹੁੰਦੇ ਤੱਕ ਕਿੰਨਾ ਸਕੂਨ, ਕਿੰਨੀ ਸ਼ਾਂਤੀ ਉਹ ਮਹਿਸੂਸ ਕਰ ਰਹੇ ਨੇ ਔਰ ਕੀ ਚਾਹੁੰਦੇ ਨੇ, ਕਿਉਂਕਿ ਹਰ ਕੋਈ ਇਹੀ ਚਾਹੁੰਦਾ ਹੈ ਕਿ ਜੰਗ ਨਹੀਂ ਹੋਣੀ ਚਾਹੀਦੀ ਔਰ ਮਸਲਾ ਜੋ ਹੈ ਹੱਲ ਹੋ ਜਾਣਾ ਚਾਹੀਦਾ ਸ਼ਾਂਤੀ ਦੇ ਨਾਲ। ਗੱਲ ਕਰੋ ਲੋਕਾਂ ਦੇ ਨਾਲ ਜ਼ਰਾ।
ਇਹ ਬਿਲਕੁਲ ਗਗਨ, ਕਿਉਂਕਿ ਇਸ ਸਮੇਂ ਜਿਹੜੇ ਲੋਕ ਨੇ ਲਗਾਤਾਰ ਕਹਿ ਸਕਦੇ ਆ ਰਹੇ ਨੇ ਬਾਜ਼ਾਰ ਦੇ ਵਿੱਚ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਭਾਈ, ਕੀ ਨਾਮ ਹੈ ਤੁਹਾਡਾ?
ਨਿਤੇਸ਼ ਕੁਮਾਰ।
ਕਿਸ ਤਰੀਕੇ ਵੇਖਦੇ ਹੋ ਉਸ ਤੇ ਸੀਜ਼ਫਾਇਰ ਲਾਗੂ ਕਰ ਦਿੱਤਾ ਗਿਆ, ਦੋਨਾਂ ਦੇਸ਼ਾਂ ਦੇ ਵਿੱਚ ਲੜਾਈ ਨਹੀਂ ਹੋਏਗੀ, ਜੰਗ ਕਰਕੇ ਹਾਲਾਤ ਨਹੀਂ ਬਣ ਗਏ, ਪਰ ਪਾਕਿਸਤਾਨ ਨੇ ਉਸ ਦੀ ਵੀ ਉਲੰਘਣਾ ਕੀਤੀ, ਰਾਤ ਵੀ ਜਿਹੜਾ ਹਮਲਾ ਕਰਨ ਦੀ ਕਾਫੀ ਥਾਵਾਂ ਤੇ ਕੋਸ਼ਿਸ਼ ਕੀਤੀ। ਕਹਿ ਸਕਦੇ ਪਾਕਿਸਤਾਨ ਦੀ ਫਿਤਰਤ ਬਣ ਚੁੱਕੀ ਹੈ।
ਮਾੜੀ ਗੱਲ ਆ ਪਾਕਿਸਤਾਨ ਲਈ, ਬਹੁਤ ਮਾੜੀ ਗੱਲ ਆ।
ਹੂੰ
ਜੇ ਇੱਕ ਵਾਰੀ ਹੁਣ ਗੱਲ ਹੋ ਹੀ ਗਈ ਹੈ ਸੀਜ਼ਫਾਇਰ ਦੀ, ਉਹਨੂੰ ਪਾਲਣਾ ਕਰਨੀ ਚਾਹੀਦੀ ਹੈ।
ਹੂੰ ਉਹਦੇ ਫਿਰ ਮਨਸ਼ਾ ਕੀ ਲੱਗਦੀ ਹੈ ਕਿ ਦੂਰੀ ਚਿਹਰੇ 'ਚ ਖੇਡ ਰਹੇ, ਦੋਗਲੇ ਚਿਹਰੇ 'ਚ ਖੇਡ ਰਹੇ?
ਪਾਕਿਸਤਾਨ ਤਾਂ ਪਹਿਲਾਂ ਹੀ ਦੋਗਲਾ ਚਿਹਰਾ ਹੈਗਾ ਹੀ ਹੈ ਪਹਿਲਾਂ ਹੀ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ ਹੂੰ
ਉਹਨਾਂ ਦੇ 'ਚ ਆਪਾਂ ਕੀ ਕਹਿ ਸਕਦੇ ਹਾਂ।
ਹੂੰ ਲੱਗਦਾ ਜੇਕਰ ਮੰਨ ਲਓ ਪਾਕਿਸਤਾਨ ਨਹੀਂ ਹਟਦਾ ਫਿਰ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ।
ਜ਼ਰੂਰ ਦੇਣਾ ਚਾਹੀਦਾ ਜੀ।
ਹੂੰ
ਜੇ ਨਹੀਂ ਹਟਦਾ ਫਿਰ ਬੰਦੇ ਥੋੜ੍ਹਾ ਮਰਵਾਉਣੇ ਆਪਾਂ ਆਪਣੇ ਫਿਰ।
ਹੂੰ ਤਾਂ ਬਿਲਕੁਲ ਦੇਖੋ, ਕਹਿੰਦੇ ਬੰਦੇ ਥੋੜੀ ਮਰਵਾਉਣੇ ਅਸੀਂ ਆਪਣੇ, ਜੇਕਰ ਪਾਕਿਸਤਾਨ ਨਹੀਂ ਹਟਦਾ ਤਾਂ ਉਸ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਦੇਣਾ ਚਾਹੀਦਾ।
ਸਹੀ ਗੱਲ।
ਇਸ ਸਮੇਂ ਸਵੇਰੇ ਸਵੇਰੇ ਜੋ ਕਿਸੇ ਦੇ ਲੋਕੀ ਨੇ ਚਾਹ ਪੀਣ ਆ ਰਹੇ ਨੇ ਜਾਂ ਕਿਸੇ ਦੇ ਸੈਰ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਾਕਿਸਤਾਨ ਨੇ ਆਪਣੀ ਫਿਤਰਤ ਦਿਖਾ ਦਿੱਤੀ ਹੈ।
ਹੂੰ
ਪਾਕਿਸਤਾਨ ਨੇ ਜੋ ਫਿਤਰਤ ਦਿਖਾ ਕੇ ਇੱਕ ਤਰੀਕਾ ਦੱਸ ਦਿੱਤਾ ਹੈ ਕਿ ਉਹ ਹਮੇਸ਼ਾ ਸਮਝੌਤਿਆਂ ਤੋਂ ਭੱਜਦਾ ਹੋਇਆ ਨਜ਼ਰ ਆਉਂਦਾ।
ਹਾਂ, ਇਕਜੁੱਟਤਾ ਦੀ ਵੀ ਗੱਲ ਕਰਿਓ।
ਭਾਈ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਸ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਪਾਕਿਸਤਾਨ ਆਪਣੇ ਕੀਤੇ ਹੋਏ ਸਮਝੌਤਿਆਂ ਤੋਂ ਜਾਂ ਵਾਅਦਿਆਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ?
ਹੂੰ
ਜੋ ਸੀਜ਼ਫਾਇਰ ਲਾਗੂ ਕਰਨ ਦੀ ਅਪੀਲ ਵੀ ਆਪ ਕੀਤੀ ਅਤੇ ਭੱਜਿਆ ਵੀ ਆਪ।
ਬਸ ਇਹ ਤਾਂ ਜੀ ਉਹਨਾਂ ਵਾਸਤੇ ਗਲਤ ਗੱਲ ਹੈ ਜੀ, ਬਾਕੀ ਕੋਈ ਨਹੀਂ ਹੈ ਜੀ ਗੱਲ ਨਹੀਂ। ਆਪਣੇ ਮੁਲਕ ਵੱਡੇ ਬੈਠੇ ਹੋਏ ਨੇ, ਨਿਬੜ ਲੈਣਗੇ, ਸਾਰਾ ਕੰਮ ਸਹੀ ਹੋ ਜਾਏਗਾ। ਕੋਈ ਇਹੋ ਜਿਹੀ ਗੱਲ ਨਹੀਂ, ਇੰਨੀ ਹਿੰਮਤ ਨਹੀਂ ਹੈਗੀ ਉਹਦੀ ਆਪਣੇ ਤੇ ਗੱਲ ਕਰ ਜਾਵੇ। ਸ਼ੀਤ ਲਹਿਰ ਕੀਤੀ, ਉਹਨੂੰ ਉਹਦਾ ਜਵਾਬ ਵੀ ਮਿਲ ਜਾਏ, ਜਲਦੀ ਮਿਲ ਜਾਏ।
ਬਸ
ਫਿਰ ਕਹਿ ਸਕਦੇ ਗੋਡੇ ਟੇਕਦਾ ਹੋਇਆ ਨਜ਼ਰ ਆਊਗਾ, ਫਿਰ ਭੱਜ ਕੇ ਆਊ ਮਾਫੀ ਮੰਗਣ ਵਾਸਤੇ।
ਆਏਗਾ, ਆਏਗਾ, ਇਹ ਟੇਕਣੇ ਹੀ ਟੇ- ਇਹਨਾਂ ਨੂੰ ਟੇਕਣੇ ਹੀ ਪੈਣੇ ਜੀ, ਹੋਰ ਇਹਨਾਂ ਕੋਲ ਕੋਈ ਚਾਰਾ ਨਹੀਂ ਹੈ। ਇਹ ਸਿਰਫ ਵਾਧਾ ਹੀ ਭਾਲਦੇ ਨੇ ਆਪਣਾ ਵੀ ਗਾ- ਬਹਾਨਾ ਭਾਲਦੇ ਨੇ ਵੀ ਸਾਨੂੰ ਕੋਈ ਵਿੱਚ ਬੋਲੇ ਤੇ ਫੈਸਲਾ ਹੋਵੇ ਸਾਡਾ।
ਪਾਕਿਸਤਾਨ ਆਪਦੇ ਦੇਸ਼ ਵੱਲ ਨਹੀਂ ਦੇਖਦਾ ਹਨਾ, ਆਪਦਾ ਦੇਸ਼ ਕੰਗਾਲੀ ਤੇ ਪਹੁੰਚੇ ਖੜਾ, ਫਿਰ ਵੀ ਵੱਡੇ ਵੱਡੇ ਲਲਕਾਰੇ ਮਾਰਨੇ, ਗਿੱਦੜ ਧਮਕੀਆਂ ਦੇਣ ਤੋਂ ਪਿੱਛੇ ਨਹੀਂ ਹਟਦਾ ਪਿਆ।
ਬਿਲਕੁਲ ਬਿਲਕੁਲ, ਇਹ ਤਾਂ ਕੋਈ ਗੱਲ ਨਹੀਂ ਜੀ, ਸ਼ੇਰ ਜਿਹੜਾ ਉਹ, ਗੜਗਾਰੇ ਤਾਂ ਮਾਰਦੇ ਹੀ ਹੁੰਦੇ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਆਈ। ਬਾਕੀ ਕੋਈ ਨਹੀਂ, ਆਪਾਂ ਨੂੰ ਗੜਗਾਰਿਆਂ ਨੂੰ ਚੁੱਪਣ ਕਰਨ ਵਾਸਤੇ ਵੀ ਆਪਣੇ ਕੋਲ ਹੈਗਾ ਸਾਰਾ ਸਿਸਟਮ ਹੈਗਾ, ਆਪਣੇ ਵੀ ਨਹੀਂ ਕੋਈ ਘਬਰਾਉਂਦੇ ਜੀ। ਮੋਦੀ ਸਾਹਿਬ ਵੀ ਪੂਰੇ ਬੈਠੇ ਨੇ ਲਲਕਾਰ ਕੇ, ਇੱਟ ਦਾ ਜਵਾਬ ਦਿਆਂਗੇ ਪੂਰਾ, ਤੁਸੀਂ ਗੱਲ ਤਾਂ ਕਰਕੇ ਵੇਖੋ। ਬਾਕੀ ਠੀਕ ਨੇ, ਹੁਣ ਅੱਜ ਸਾਰੇ ਖੁਸ਼ ਨੇ ਜੀ ਇਸ ਅ,
ਹੂੰ
ਰਾਤ ਰਾਤ ਰਾਤ
ਫੈਸਲੇ ਤੋਂ। ਰਾਤ ਸਾਰਿਆਂ ਨੇ ਬੜੀ ਸ਼ਾਂਤੀ ਨਾਲ ਗੁਜ਼ਾਰੀ, ਬੜਾ ਵਧੀਆ ਜੀ।
ਹੂੰ
ਬਾਕੀ ਬਾਕੀ ਇਹ ਜੀ ਗੱਲ ਨਹੀਂ ਹੈ ਜੀ, ਜਿਹੜੀ ਆਪਣੀ ਫੌਜ ਏ ਉਹ ਬੈਠੀ ਆਪਣੇ ਬਾਰਡਰਾਂ ਤੇ, ਕੋਈ ਆਪਾਂ ਟੋਰ ਨਾਲ ਸੁੱਤੇ ਪਏ ਆ ਜੀ।
ਬਿਲਕੁਲ, ਇਹ ਇਹ ਜਿਹੜੀ ਫੌਜ ਤੇ ਜੋ
ਰਾਤ ਰਾਤ ਬਿਲਕੁਲ ਆਰਾਮਦਾਰੀ ਨਾਲ ਸੁੱਤੇ ਹੋ।
ਭਰੋਸਾ ਆਪਣੀ ਫੌਜ ਤੇ ਪੂਰਾ ਭਰੋਸਾ ਹੈ ਵੀ ਇਹ ਆਪਣੇ ਇਹਨਾਂ ਦੇ ਹੁੰਦਿਆਂ ਆਪਾਂ ਨੂੰ ਕੋਈ ਖਤਰਾ ਨਹੀਂ ਕਿਸੇ ਗੱਲ ਦਾ।
ਭਰੋਸਾ ਹੈ, ਇਹ ਭਰੋਸਾ ਜੋ ਹੈ ਬਹੁਤ ਇੱਕ ਮਜ਼ਬੂਤ ਗੱਲ ਹੈ ਕਿ ਆਪਣੀ ਆਰਮੀ ਤੇ ਭਰੋਸਾ ਜ਼ਾਹਿਰ ਕਰ ਰਹੇ ਨੇ ਲੋਕ।
ਪੁਲਿਸ ਆਪਣੀ ਸ਼ਹਿਰ ਦੇ ਵਿੱਚ ਪੂਰੀ ਗਸ਼ਤ ਕਰਦੀ ਹੈ ਜੀ, ਕੋਈ ਚੋਰੀ।
ਬਿਲਕੁਲ ਕਮਲ, ਤੁਸੀਂ ਬਣੇ ਰਹਿਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਫਿਲਹਾਲ ਇੱਕ ਛੋਟੀ ਜਿਹੀ ਬ੍ਰੇਕ।